ਗੁ ਹਨੇਰਾ ਰੂ ਚਾਨਣ, ਹਨੇਰੇ 'ਚ ਚਾਨਣ ਵਾਲ ਕਰਨ ਵਾਲਾ ਗੁਰੂ। ਅੱਜ ਸੁਭਾਗ ਪ੍ਰਾਪਤ ਹੋਇਆ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਗੋਦੀ 'ਚ ਬਹਿ ਕੇ ਨੌਵੇਂ ਗੁਰੂ ਨਾਨਕ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਲਾਸਾਨੀ ਸ਼ਹੀਦੀ ਨੂੰ ਯਾਦ ਕਰਨ ਦਾ। ਸੌਖੀ ਖੇਡ ਨਹੀਂ, ਇੱਕ ਤਰਤੀਬ ਹੈ। ਜਿੱਥੇ ਆਪਾਂ ਬੈਠੇ ਹਾਂ ਇੱਥੋਂ ਪ੍ਰੇਮ ਦਾ ਦੀਪਕ ਜਗਦਾ, ਪ੍ਰੇਮ ਦੀ ਲੌ ਜਗਦੀ ਹੈ। ਇਹੀ ਪ੍ਰੇਮ ਤਿਨ ਹੀ ਪ੍ਰਭ ਪਾਇਓ ਤੱਕ ਲੈ ਕੇ ਜਾਂਦਾ। ਗੁਰੂ ਦੀ ਗੋਦੀ ਵਿੱਚੋਂ ਪ੍ਰੇਮ ਦਾ ਦੀਪਕ ਤੇ ਇੱਥੇ ਬਹਿ ਕੇ ਹੁਕਮ ਹੈ ਗੁਰੂ ਗੁਰੂ ਕਰਨ ਦਾ, ਫਿਰ ਪ੍ਰੇਮ ਤੋਂ ਭਗਤੀ। ਜਦੋਂ ਪ੍ਰੇਮਾ ਭਗਤੀ ਹੋ ਜਾਂਦੀ, ਫਿਰ ਭਗਤੀ ਤੋਂ ਸ਼ਕਤੀ, ਔਰ ਸ਼ਕਤੀ ਤੋਂ ਬਾਅਦ ਕੁਰਬਾਨੀ। ਇਸ਼ਕ ਤੋਂ ਲੈ ਕੇ ਕੁਰਬਾਨੀ ਆਪਸ 'ਚ ਕਨੈਕਟਡ ਹੈ। ਔਰ ਜਿੱਥੇ ਆਪਾਂ ਬੈਠੇ ਆ ਨਾ, ਜੇ ਕਿਸੇ ਅਵਤਾਰੀ ਮਹਾਂਪੁਰਖ ਦੀ, ਕਿਸੇ ਧੰਨ ਗੁਰੂ ਕੇ ਲਾਲ ਦੀ, ਧੰਨ ਗੁਰੂ ਸਾਹਿਬ ਦੀ ਕਮਾਈ ਨੂੰ ਯਾਦ ਪਏ ਕਰਦੇ ਆ ਨਾ, ਤੇ ਆਨੰਦ ਤਾਂ ਆਵੇ ਜੇ ਕਿਤੇ ਉਹਨਾਂ ਦੀ ਕਮਾਈ ਦੇ ਕੁਝ ਕੁ ਛਿੱਟੇ ਸਾਡੇ ਜੀਵਨ ਅੰਦਰ ਵੀ ਪੈ ਜਾਵਣ, ਕਿਤੇ ਪੈ ਜਾਵਣ, ਕਿਤੇ ਸਾਡੇ ਅੰਤਰੀਵ ਅੰਦਰ ਬਾਪੂ ਜੀ ਦਾ ਸਿਧਾਂਤਕ ਰੂਪ ਚ ਪ੍ਰਕਾਸ਼ ਹੋ ਜਾਵੇ, ਕਿਤੇ ਅੰਦਰ ਚਾਨਣ ਹੋ ਜਾਵੇ, ਕਿਤੇ ਤੇ ਮਾੜਾ ਮੋਟਾ ਕੱਟ ਫੇਟ ਲੱਗ ਜਾਵੇ ਤੇ ਜਾਨ ਨਿਕਲ ਜਾਂਦੀ ਏ। ਉੱਤੇ ਸੀਸ ਸੌਖੀ ਖੇਡ ਨਹੀਂ। ਮੇਰੇ ਵਰਗੇ ਕੇਵਲ ਦਾਅਵੇ ਕਰਦੇ ਨੇ, ਸਤਿਗੁਰੂ ਤੁਹਾਡੇ ਨਾਲ ਬੜਾ ਪਿਆਰ ਹੈ, ਬੜਾ ਇਸ਼ਕ ਹੈ, ਬੜੀ ਮੁਹੱਬਤ ਹੈ, ਪਰ ਅਸਲ 'ਚ ਤੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਆਖਿਆ ਸੀ ਨਾ, ਜਾਉ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਜਿਸ ਪਿਆਰੇ ਸਿਉ ਨਿਉ ਤਿਸ ਆਗੈ ਮਰ ਚੱਲੀਐ, ਧ੍ਰਿਗ ਜੀਵਨ ਸੰਸਾਰ ਤਾਂ ਕੈ ਪਾਛੈ ਜੀਵਣਾ। ਵੇਖੀਏ ਕਿ ਜਿਹੜੇ ਪ੍ਰੇਮ ਦੇ ਦਾਅਵੇ ਆਪਾਂ ਕਰਦੇ ਹਾਂ, ਕਿੱਥੇ ਕੁ ਨਿਤਰਦੇ ਹਾਂ ਆਪਾਂ। ਮੈਂ ਫਿਰ ਦੁਹਰਾ ਦਿਆਂ, ਗੁਰੂ ਦੀ ਗੋਦੀ 'ਚ ਬੈਠੇ ਆ, ਇੱਥੋਂ ਪ੍ਰੇਮ ਦਾ ਦੀਪਕ ਜਗਦਾ ਜੇ, ਕਿਹੜੇ ਵੇਲੇ ਜਗਦਾ ਕੁਝ ਨਹੀਂ ਪਤਾ। ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ, ਸਤ ਸੰਗਤ ਪ੍ਰੀਤ ਸਾਧ ਅਤ ਗੂੜੀ, ਜਿਉ ਰੰਗ ਮਜੀਠ ਬਹੁ ਲਾਗਾ। ਮਜੀਠੇ ਦੀ ਨਿਆਈ ਪੱਕਾ ਇਸ਼ਕ ਦਾ ਰੰਗ ਸੰਗਤ ਦੇ ਵਿੱਚੋਂ ਚੜਦਾ ਹੈ। ਬਾਬਾ ਜੀ ਕਿੰਨਾ ਕੁ ਪੱਕਾ?
ਅਗਲੀ ਪੰਕਤੀ 'ਚ ਸਤਿਗੁਰੂ ਜੀ ਕਹਿੰਦੇ, ਕਾਇਆ ਕਾਪਰ ਚੀਰ ਬਹੁ ਫਾੜੇ, ਹਰ ਰੰਗ ਨਾਲ ਹੈ ਸੁਭਾਗਾ। ਫਿਰ ਸਰੀਰ ਰੂਪੀ ਕੱਪੜੇ ਨੂੰ ਮੁੜ ਕੇ ਚੀਰ ਫਾੜ ਕਿਉਂ ਨਾ ਦਿੱਤਾ ਜਾਵੇ? ਇਹ ਰੰਗ ਨਹੀਂ ਜੇ ਲਹਿੰਦਾ। ਚੜ੍ਹਦਾ ਕਿੱਥੇ? ਅੱਜ ਜਿੱਥੇ ਆਪਾਂ ਬੈਠੇ ਆ। ਤੇ ਚੜ੍ਹਨਾ ਕਿੱਦਾਂ? ਮਿਲ ਸਾਧ ਸੰਗਤ ਭਜ ਕੇਵਲ ਨਾਮ। ਗੁਰੇਜ ਨਾ ਜੇ ਕਰਿਆ ਕਰੋ, ਪਤਾ ਨਹੀਂ ਇਹ ਤੋਂ ਬਾਅਦ ਅਗਲਾ ਸਾਹ ਆਉਣਾ ਕਿ ਨਹੀਂ, ਇੱਥੋਂ ਬਾਹਰ ਜਾ ਕੇ ਮੁੜ ਕੇ ਗੁਰੂ ਦੀ ਗੋਦੀ ਪ੍ਰਾਪਤ ਹੋਣੀ ਕਿ ਨਹੀਂ। ਫਿਰ ਕੁੱਤੇ ਬਿੱਲੇ ਬਣ ਕੇ ਭੱਜੇ ਫਿਰਾਂਗੇ, ਵੱਟੇ ਖਾਵਾਂਗੇ, ਫਿਰ ਤਰਸਾਂਗੇ ਕਿਤੇ ਮਨੁੱਖਾ ਦੇਹੀ ਦੁਬਾਰਾ ਮਿਲ ਜਾਏ, ਕਿਤੇ ਸਤ ਸੰਗਤ ਦੁਬਾਰਾ ਮਿਲ ਜਾਏ, ਕਿਤੇ ਗੁਰੂ ਦੀ ਗੋਦੀ ਦੁਬਾਰਾ ਮਿਲ ਜਾਏ। ਪਤਾ ਨਹੀਂ ਕਦ ਵਾਰੀ ਆਣੀ ਮੁੜ ਕੇ। ਸੋ ਵਾਹਿਗੁਰੂ ਬੋਲਣਾ, ਪ੍ਰੇਮ, ਪ੍ਰੇਮ ਤੋਂ ਭਗਤੀ। ਉਹ ਕਿਤੇ ਗੁਰੂ ਗੁਰੂ ਕਰਕੇ ਵੇਖੋ, ਜਦੋਂ ਧੁਰ ਅੰਦਰੋਂ ਆਵਾਜ਼ ਨਿਕਲੀ ਨਾ, ਇਹ ਬਾਹਰ ਮੁਖੀ ਇੰਦਰੀਆਂ ਤੋਂ ਜਦ ਬਾਤ ਅੰਦਰ ਪਹੁੰਚ ਗਈ, ਫਿਰ ਭਗਤੀ ਤੋਂ ਕਿਹੜੇ ਪਲ ਕਿਹੜੇ ਪਲ ਐਸੀ ਸ਼ਕਤੀ ਪੈਦਾ ਹੋਣੀ ਹੈ ਕਿ ਜਿਹਦਾ ਕੋਈ ਮੇਲ ਹੀ ਨਹੀਂ, ਜਿਹਦਾ ਕੋਈ ਤੋੜ ਹੀ ਨਹੀਂ। ਫਿਰ ਤਾਂ ਦੇਖੋ ਨਾ, ਬਾਬੇ ਦੀਪ ਸਿੰਘ ਵਰਗੇ ਗੁਰੂ ਕੇ ਲਾਲ ਦਾ ਸੀਸ ਲਹਿ ਗਿਆ, ਇੱਕ ਹੱਥ 'ਚ ਸੀਸ, ਇੱਕ ਹੱਥ 'ਚ ਖੰਡਾ, ਸੌਖੀ ਖੇਡ ਹੈ ਕਿਤੇ? ਇਹ ਪ੍ਰੇਮ, ਭਗਤੀ, ਸ਼ਕਤੀ, ਫਿਰ ਕੁਰਬਾਨੀ। ਬਾਤਾਂ ਕੁਰਬਾਨੀ ਦੀਆਂ ਕਰਨੀਆਂ ਨੇ, ਉਹ ਪਹਿਲੋਂ ਅੰਦਰਲੀ ਖੇਡ। ਆਜੋ ਆਪਣੀ ਜਿੰਦ ਨੂੰ ਸਮਝਾਈਏ, ਮੇਰੀ ਇਹ ਜਿੰਦੇ ਕਿਉਂ ਨਹੀਂ ਬੋਲਦੀ ਵਾਹਿਗੁਰੂ? ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਹੀਂ ਹੋਰ। ਹਰ ਜਸ ਰੇ ਮਨਾ ਗਾਇ ਲੈ, ਓਏ ਜੋ ਸੰਗੀ ਹੈ ਤੇਰੋ, ਅਵਸਰ ਬੀਤਿਓ ਜਾਤ ਹੈ, ਕਹਿਓ ਮਾਨ ਲੈ ਮੇਰੋ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ। ਆਜੋ ਆਪਣੀ ਜਿੰਦ ਨੂੰ ਸਮਝਾਈਏ ਕਿ ਗੁਰੂ ਤੋਂ ਬਿਨਾ ਨਾ ਕੋਈ ਸੀ, ਨਾ ਕੋਈ ਹੈ ਤੇ ਨਾ ਹੀ ਕੋਈ ਹੋਵੇਗਾ। ਜਿੰਦੇ ਕਿਉਂ ਨਹੀਂ ਬੋਲਦੀ ਵਾਹਿਗੁਰੂ? ਆਜੋ।